Sarab ਨੂੰ ਖੀਰ ਖਾਣਾ ਬਿਲਕੁਲ ਵੀ ਪਸੰਦ ਨਹੀਂ, ਉਹ ਬਿਲਕੁਲ ਖੀਰ ਨਹੀਂ ਖਾਂਦੀ। ਮੈਂ ਜਦੋਂ ਵੀ ਬਣਾਉਂਦੀ ਸੀ ਨਾ, ਤੇ ਉਹ ਬਿਲਕੁਲ ਨਹੀਂ ਸੀ ਖਾਂਦੀ ਹੁੰਦੀ। ਤੇ ਇਸ ਵਾਰ ਕਿੰਨੇ ਦਿਨਾਂ ਤੋਂ ਮੇਰੇ ਕੋਲ ਖੀਰ ਮੰਗ ਰਹੀ ਸੀ। ਮੈਂ ਉਹਨੂੰ ਕਿਹਾ, ਤੂੰ ਤੇ ਖੀਰ ਖਾਂਦੀ ਨਹੀਂ, ਤੇ ਕਹਿੰਦੀ, ਬੜਾ ਦਿਲ ਕਰ ਰਿਹਾ, ਮੈਨੂੰ ਖੀਰ ਬਣਾ ਦਿਓ। ਮੈਂ ਸੋਚਿਆ ਚੱਲ ਮੰਗ ਰਹੀ, ਕਿਉਂ ਨਾ ਬਣਾ ਹੀ ਦੇਣੀ, ਤੁਹਾਡੇ ਸਾਰਿਆਂ ਨਾਲ ਵੀਡੀਓ ਸ਼ੇਅਰ ਕੀਤੀ ਜਾਵੇਗੀ। ਵੈਸੇ ਖੀਰ ਖੀਰ ਤਾਂ ਸਾਰਿਆਂ ਨੂੰ ਬਣਾਉਣੀ ਆਉਂਦੀ, ਸਭ ਵਧੀਆ ਬਣਾ ਲੈਂਦੇ ਆਪਣੇ ਆਪਣੇ ਤਰੀਕੇ ਨਾਲ। ਮੈਂ ਤੁਹਾਡੇ ਨਾਲ ਆਪਣਾ ਤਰੀਕਾ ਸ਼ੇਅਰ ਕਰ ਰਹੀ ਹਾਂ। ਅੱਜ ਅਸੀਂ ਖੀਰ ਦੇ ਵਿੱਚ ਇੱਕ ਸੀਕਰੇਟ ਚੀਜ਼ ਬਣਾ ਪਾ ਕੇ ਚੀ ਖੀਰ ਨੂੰ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ, ਨਾਲ ਨਾਲ ਬਹੁਤ ਹੀ ਵਧੀਆ ਖੀਰ ਸਾਡੀ ਬਣ ਕੇ ਤਿਆਰ ਹੋਵੇਗੀ। ਖੀਰ ਬਣਾਉਣ ਲੱਗੇ ਸਭ ਤੋਂ ਪਹਿਲੇ ਮੈਂ ਇੱਥੇ ਅੱਧਾ ਕੱਪ ਲੈ ਲਿਆ ਕਣਕੀ ਚਾਵਲ। ਖੀਰ ਕਣਕੀ ਚਾਵਲ ਦੀ ਹੀ ਬਣ ਕੇ ਤਿਆਰ ਹੁੰਦੀ ਹੈ। ਬਾਕੀ ਤੁਸੀਂ ਬਾਸਮਤੀ ਵੀ ਲੈ ਸਕਦੇ ਹੋ, ਬਾਸਮਤੀ ਵਿੱਚ ਥੋੜਾ ਟਾਈਮ ਜ਼ਿਆਦਾ ਲੈਂਦਾ। ਤੇ ਤੁਸੀਂ ਬਾਸਮਤੀ ਚਾਵਲ ਲੈਣਾ ਨਾ, ਫਿਰ ਤੁਸੀਂ ਇਹਨੂੰ ਪੰਦਰਾਂ ਵੀਹ ਮਿੰਟ ਪਹਿਲੇ ਭਿਗੋ ਦੇਣਾ ਪਾਣੀ ਵਿੱਚ। ਇੱਥੇ ਮੈਂ ਕਣਕੀ ਚਾਵਲ ਲਏ ਸੀ। ਕਣਕੀ ਚਾਵਲ ਮੈਂ ਅੱਧਾ ਕੱਪ ਲਿਆ ਸੀ, ਧੋ ਕੇ ਕੁੱਕਰ 'ਚ ਪਾਤਾ, ਨਾਲੇ ਇੱਕ ਕੱਪ ਪਾਤਾ ਸੀ ਪਾਣੀ ਦਾ। ਕੁੱਕਰ ਲਿਡ ਲਗਾ ਕੇ ਗੈਸ ਤੇ ਰੱਖਤਾ ਕੁੱਕਰ ਦੋ ਤਿੰਨ ਵਿਸਲ ਆਉਣ ਲਈ। ਜਦੋਂ ਤੱਕ ਵਿਸਲ ਆ ਰਹੀ, ਇੱਧਰ ਅਸੀਂ ਕੁਝ ਡਰਾਈ ਫਰੂਟ ਲੈ ਲਏ ਸੀ ਤੇ ਡਰਾਈ ਫਰੂਟ ਨੂੰ ਬਿਲਕੁਲ ਅਸੀਂ ਬਾਰੀਕ ਕੱਟ ਲਿਆ। ਡਰਾਈ ਫਰੂਟ ਵਿੱਚ ਮੈਂ ਲਏ ਸੀ ਬਦਾਮ, ਕਾਜੂ, ਸੋਗੀ ਮਤਲਬ ਕਿਸ਼ਮਿਸ਼ ਤੇ ਪਿਸਤਾ। ਬਿਲਕੁਲ ਇੱਥੇ ਬਾਰੀਕ ਕੱਟ ਲਏ ਡਰਾਈ ਫਰੂਟ ਨੂੰ। ਤੇ ਨਾਲ ਹੁਣ ਅਸੀਂ ਇੱਥੇ ਲੈ ਲਵਾਂਗੇ ਕੇਸਰ। ਮੈਂ ਪੰਦਰਾਂ ਵੀਹ ਲੈ ਲਈ ਕੇਸਰ ਦੇ ਧਾਗੇ। ਕੇਸਰ ਅਸੀਂ ਖੀਰ ਵਿੱਚ ਪਾਵਾਂਗੇ ਨਾ, ਕਲਰ ਬਹੁਤ ਵਧੀਆ ਆਏਗਾ। ਤੇ ਇਸ ਤਰੀਕੇ ਨਾਲ ਅਸੀਂ ਅਗਰ ਕੇਸਰ ਨੂੰ ਕੁੱਟ ਕੇ ਪਾਓ ਨਾ, ਤੇ ਕਲਰ ਬਹੁਤ ਹੀ ਵਧੀਆ ਆਉਂਦਾ ਕੇਸਰ ਦਾ, ਉੱਠ ਕੇ ਆਉਂਦਾ। ਇਹ 'ਚ ਹੁਣ ਕੇਸਰ ਨੂੰ ਹੀ ਕੁੱਟ ਲਿਆ ਸੀ, ਇਹ 'ਚ ਪਾ ਦਾਂਗੇ। ਕੋਸਾ ਕਰਕੇ ਮੈਂ ਦੁੱਧ ਪਾਤਾ ਸੀ ਚੰਗੀ ਤਰ੍ਹਾਂ ਮਿਕਸ ਕਰਕੇ। ਇਹ ਸਾਡਾ ਕੇਸਰ ਵਾਲਾ ਦੁੱਧ ਬਣ ਕੇ ਤਿਆਰ ਹੈ ਖੀਰ ਵਿੱਚ ਜਾਣੇ ਲਈ। ਇਹਨੂੰ ਵੀ ਰੱਖ ਦਿੰਦੇ ਸਾਈਡ ਤੇ। ਹੁਣ ਜੋ ਅਸੀਂ ਸੀਕਰੇਟ ਚੀਜ਼ ਪਾਣੀ ਹੈ, ਉਹ ਅਸੀਂ ਦੇਖ ਲੈਂਦੇ ਹਾਂ। ਉਹ ਹੈ ਜੀ, ਅਸੀਂ ਪੰਦਰਾਂ ਮਿੰਟ ਪਹਿਲੇ ਥੋੜਾ ਦੁੱਧ ਕੋਸਾ ਕਰਕੇ ਉਹ 'ਚ ਪੰਦਰਾਂ ਵੀਹ ਕਾਜੂ ਦੇ ਟੁਕੜੇ ਨਾ ਮੈਂ ਭਿਗੋ ਕੇ ਰੱਖ ਦਿੱਤੇ ਸੀਗੇ। ਉਹਦੇ ਨਾਲ ਕੀ ਹੋਇਆ ਕਿ ਇੱਕ ਤਾਂ ਕਾਜੂ ਸੌਫਟ ਹੋ ਗਏ ਸੀ, ਇੱਕ ਕਾਜੂ ਥੋੜੇ ਫੁੱਲ ਗਏ ਸੀ। ਮਿਕਸੀ ਜਾਰ 'ਚ ਪਾ ਕੇ ਅਸੀਂ ਇਹਨੂੰ ਪੀਸ ਕੇ ਤਿਆਰ ਕਰ ਲਿਆ ਸੀ। ਇਸ ਤਰੀਕੇ ਨਾਲ ਪੇਸਟ ਬਣਾ ਲਿਆ ਸੀਗਾ। ਇਹਨੂੰ ਪਾਣਾ ਸਾਡੀ ਖੀਰ ਬਹੁਤ ਹੀ ਟੇਸਟੀ, ਨਾਲ ਨਾ ਬਹੁਤ ਜਲਦੀ ਗਾੜੀ ਹੋ ਕੇ ਤਿਆਰ ਹੋਵੇਗੀ। ਉਹਨੂੰ ਵੀ ਰੱਖ ਦਾਂਗੇ। ਕਾਜੂ ਵਾਲਾ ਪੇਸਟ ਚਾਹੀਦਾ। ਚਾਵਲ ਚੈੱਕ ਕਰ ਲੈਂ, ਚਾਵਲ ਬਹੁਤ ਵਧੀਆ ਸਾਡੇ ਇੱਥੇ ਗਲ ਗਏ। ਤੁਸੀਂ ਦੇਖ ਸਕਦੇ ਬਿਲਕੁਲ ਚਾਵਲ ਮੈਸ਼ ਹੋ ਗਏ ਸੀਗੇ। ਹੁਣ ਤੁਸੀਂ ਚਾਹੋ ਤੇ ਇਸੇ ਕੁੱਕਰ ਦੇ ਵਿੱਚ, ਇਸੇ ਚਾਵਲ ਦੇ ਵਿੱਚ ਦੁੱਧ ਪਾ ਕੇ ਖੀਰ ਬਣਾ ਕੇ ਤਿਆਰ ਕਰ ਸਕਦੇ ਹੋ, ਜੇ ਤੁਸੀਂ ਭਾਂਡੇ ਜ਼ਿਆਦਾ ਨਹੀਂ ਜੂਠੇ ਕਰਨਾ ਚਾਹੁੰਦੇ ਤੇ। ਬਟ ਮੈਂ ਦੂਸਰੇ ਪਤੀਲੇ ਵਿੱਚ, ਪਿੱਤਲ ਦੇ ਪਤੀਲੇ ਦੇ ਵਿੱਚ ਖੀਰ ਨੂੰ ਬਣਾ ਕੇ ਤਿਆਰ ਕਰਾਂਗੀ, ਕਿਉਂਕਿ ਵੈਸੇ ਤਾਂ ਸਾਡੀ ਖੀਰ ਚਾਵਲ ਵੀ ਪੱਕੇ ਹੋਏ ਨੇ, ਦੁੱਧ ਵੀ ਪਹਿਲੇ ਬੋਇਲ ਕੀਤਾ ਹੋਇਆ ਸੀ, ਇਸ ਲਈ ਹੁਣ ਸਾਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ। ਇਸ ਲਈ ਮੈਂ ਪਤੀਲੇ ਵਿੱਚ ਖੀਰ ਨੂੰ ਬਣਾ ਕੇ ਖੁੱਲੇ 'ਚ ਤਿਆਰ ਕਰਾਂਗੀ। ਤੁਸੀਂ ਚਾਹੋ ਤੇ ਕੁੱਕਰ ਦੇ ਵਿੱਚ ਬਣਾ ਸਕਦੇ ਹੋ। ਹੁਣ ਅਸੀਂ ਇੱਧਰ ਲੈ ਲਿਆ ਪਤੀਲਾ, ਪਤੀਲਾ ਲਿਆ ਪਿੱਤਲ ਦਾ, ਹੈਵੀ ਤਲੇ ਵਾਲਾ ਅਸੀਂ ਲਵਾਂਗੇ, ਕੋਈ ਭਾਂਡਾ ਲਵਾਂਗੇ ਤਾਂ ਕਿ ਖੀਰ ਸਾਡੀ ਨੀਚੇ ਨਾ ਲੱਗੇ। ਇਹ 'ਚ ਪਾ ਤੇ ਚਾਵਲ, ਨਾਲ ਹੀ ਪਾਤਾ ਦੁੱਧ। ਦੁੱਧ ਪਹਿਲੇ ਬੋਇਲ ਕੀਤਾ ਹੋਇਆ ਦੁੱਧ ਸੀ, ਫੁੱਲ ਫੈਟ ਦੁੱਧ ਸੀ, ਡੇਢ ਕਿਲੋ ਅਸੀਂ ਦੁੱਧ ਪਾਤਾ।
ਚੰਗੀ ਤਰ੍ਹਾਂ ਦੋਨੋਂ ਚੀਜ਼ਾਂ ਨੂੰ ਮਿਕਸ ਕਰਾਂਗੇ। ਨਾਲ ਨਾਲ ਬੋਇਲ ਆਉਂਦਾ ਰਹੇ, ਨਾਲ ਨਾਲ ਸਾਈਡ ਤੋਂ ਉਤਾਰ ਕੇ ਨਾ ਮਲਾਈ ਅਸੀਂ ਖੀਰ ਦੇ ਵਿੱਚ ਮਿਕਸ ਕਰਦੇ ਰਵਾਂਗੇ। ਇਹਨੂੰ ਲਗਾਤਾਰ ਅਸੀਂ ਹਿਲਾਉਂਦੇ ਹੋਏ ਖੀਰ ਤੇ ਪਕਾਵਾਂਗੇ, ਪਤਾ ਲੱਗੇ ਸਾਡੇ ਚਾਵਲ ਨੀਚੇ ਨਾ ਲੱਗ ਜਾਣ। ਬੜੇ ਧਿਆਨ ਨਾਲ ਪਕਾਉਣਾ ਅਸੀਂ। ਮੈਂ ਇਹਨੂੰ ਪਹਿਲੇ ਚਾਵਲ ਨੂੰ ਨਾ ਕੁੱਕ ਪਾਣੀ ਵਿੱਚ ਬੋਇਲ ਕਰ ਲਿਆ ਸੀਗਾ। ਜੇ ਤੁਸੀਂ ਨਹੀਂ ਬੋਇਲ ਕਰਨਾ, ਕਈ ਕੀ ਕਰਦੇ ਨੇ, ਕਈ ਨਾ ਮਤਲਬ ਕਿ ਚਾਵਲ ਨੂੰ ਖੀਰ ਦੁੱਧ ਦੇ ਵਿੱਚ ਬਣਾਉਂਦੇ ਨੇ, ਉਹਦੇ ਨਾਲ ਸਾਡਾ ਦੁੱਧ ਜ਼ਿਆਦਾ ਲੱਗਦਾ। ਤੇ ਮੈਂ ਚਾਵਲ ਨੂੰ ਪਹਿਲੇ ਪਾਣੀ 'ਚ ਪਕਾ ਲਿਆ, ਇਸ ਲਈ ਸਾਡਾ ਦੁੱਧ ਥੋੜ੍ਹਾ ਘੱਟ ਲੱਗਾ। ਤੇ ਹੁਣ ਇਹ 'ਚ ਅਸੀਂ ਪਾਤਾ ਕਾਜੂ ਵਾਲਾ ਪੇਸਟ ਜੋ ਅਸੀਂ ਬਣਾ ਕੇ ਰੱਖਿਆ, ਉਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ, ਪੰਜ ਸੱਤ ਮਿੰਟ ਲਈ ਪਕਾ ਲਵਾਂਗੇ। ਉਹਨੂੰ ਪਾਣਾ ਕੀ ਹੋਏਗਾ, ਕਿਉਂਕਿ ਚਾਵਲ ਸਾਡੇ ਪੱਕੇ ਹੀ, ਦੁੱਧ ਵੀ ਬੋਇਲ ਕੀਤਾ ਹੈ ਤੇ ਦੁੱਧ ਹੋਰ ਬੋਇਲ ਹੋ ਗਿਆ ਸੀਗਾ, ਤੇ ਇਹ 'ਚ ਅਸੀਂ ਪੇਸਟ ਪਾਤਾ ਨਾ ਟੇਸਟ ਔਰ ਖੀਰ ਬਹੁਤ ਜਲਦੀ ਨਾ ਗਾੜ੍ਹੀ ਹੋਣੀ ਸਟਾਰਟ ਹੋ ਜਾਏਗੀ ਕਾਜੂ ਦਾ ਪੇਸਟ ਪਾਉਣ ਨਾਲ। ਉਹ ਤੁਸੀਂ ਦੇਖ ਸਕਦੇ ਹੋ ਅੱਗੋਂ ਨਾ ਇਹ ਕਾਫੀ ਇੱਥੇ ਗਾੜ੍ਹੀ ਹੋਣੀ ਸਟਾਰਟ ਹੋ ਗਈ ਸੀਗੀ। ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਮਿੱਠਾ। ਮਿੱਠੇ ਵਿੱਚ ਮੈਂ ਇੱਥੇ ਲਿਆ ਸੌ ਡੇਢ ਸੌ ਗ੍ਰਾਮ ਚੀਨੀ ਪਾਈ ਸੀ। ਚੀਨੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਤੁਸੀਂ ਕਿੰਨਾ ਮਿੱਠਾ ਪੀਣਾ ਪਸੰਦ ਕਰਦੇ ਹੋ। ਨਾਲ ਹੀ ਪਾ ਦਾਂਗੇ ਕੇਸਰ ਵਾਲਾ ਦੁੱਧ, ਇਹਦੇ ਨਾਲ ਕਲਰ ਵਧੀਆ ਹੈਗਾ। ਵਧੀਆ ਫਲੇਵਰ ਲਈ ਪਾ ਤੇ ਹਰੀ ਇਲਾਚੀ ਦਾ ਪਾਊਡਰ ਤੇ ਨਾਲ ਹੀ ਪਾ ਤੇ ਆਪਣੇ ਡਰਾਈ ਫਰੂਟ ਜੋ ਅਸੀਂ ਕੱਟ ਕੇ ਰੱਖੇ ਸੀ। ਸਾਰੀ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਚੀਨੀ ਪਾਣਾ ਉਹ ਸਾਡੀ ਖੀਰ ਨਾ ਪਤਲੀ ਹੋ ਜਾਏਗੀ ਤੇ ਉਹਨੂੰ ਹੋਰ ਅਸੀਂ ਪਕਾਵਾਂਗੇ ਨਾ ਪੰਜ ਸੱਤ ਮਿੰਟ, ਦਸ ਮਿੰਟ ਤੱਕ, ਤੇ ਅੱਗੋਂ ਨਾ ਫਿਰ ਦੁਬਾਰਾ ਗਾੜ੍ਹੀ ਹੋਣੀ ਸਟਾਰਟ ਹੋ ਜਾਏਗੀ। ਚੀਨੀ ਪਾਣਾ ਦੁਬਾਰਾ ਫਿਰ ਪਤਲੀ ਹੋਣੀ ਹੋ ਜਾਂਦੀ ਹੈ, ਕਿਉਂਕਿ ਚੀਨੀ ਪਾਣੀ ਛੱਡਦੀ ਹੈ। ਬਾਕੀ ਡਰਾਈ ਫਰੂਟ ਮੈਂ ਇਸੇ ਤਰੀਕੇ ਨਾਲ ਪਾਇਆ ਸੀ, ਤੁਸੀਂ ਚਾਹੋ ਦੇਸੀ ਘਿਓ ਵਿੱਚ ਇਹਨੂੰ ਥੋੜ੍ਹਾ ਜਿਹਾ ਫਰਾਈ ਕਰਕੇ ਵੀ ਪਾ ਸਕਦੇ ਹੋ। ਤੇ ਡਰਾਈ ਫਰੂਟ ਵਿੱਚ ਜਦੋਂ ਤੁਹਾਨੂੰ ਨਹੀਂ ਪਸੰਦ, ਤੁਸੀਂ ਸਕਿਪ ਕਰ ਸਕਦੇ ਹੋ। ਤੁਸੀਂ ਚਾਹੋ ਤੇ ਖੋਪਾ ਹੁੰਦਾ ਨਾ ਸੁੱਕੇ ਵਾਲਾ, ਉਹਨੂੰ ਵੀ ਗਰੀ ਜਿਹਨੂੰ ਕਹਿੰਦੇ, ਉਹਨੂੰ ਵੀ ਤੁਸੀਂ ਬਿਲਕੁਲ ਬਾਰੀਕ ਕੱਟ ਕੇ ਪਾ ਸਕਦੇ ਹੋ। ਅਸੀਂ ਗਰੀ ਨਹੀਂ ਖਾਂਦੇ, ਮੈਂ ਵੀ ਨਹੀਂ ਖਾਂਦੀ, ਬੱਚੇ ਵੀ ਨਹੀਂ ਖਾਂਦੇ, ਇਸ ਲਈ ਮੈਂ ਗਰੀ ਨਹੀਂ ਪਾਈ। ਅਗਰ ਤੁਸੀਂ ਖਾਣਾ ਪਸੰਦ ਕਰਦੇ ਹੋ ਤੇ ਤੁਸੀਂ ਗਰੀ ਪਾ ਸਕਦੇ ਹੋ ਬਿਲਕੁਲ ਬਾਰੀਕ ਕੱਟ ਕੇ। ਤੁਸੀਂ ਦੇਖ ਸਕਦੇ ਹੋ ਸਾਡੀ ਇੱਥੇ ਖੀਰ ਬਣ ਕੇ ਤਿਆਰ ਹੈ, ਬਿਲਕੁਲ ਮਤਲਬ ਕਿ ਦੁੱਧ ਵਿੱਚ ਮਿਕਸ ਹੋ ਗਈ ਸੀਗੀ ਤੇ ਗਾੜ੍ਹੀ ਵੀ ਹੋ ਗਈ ਸੀ। ਹਾਂ, ਤੁਹਾਨੂੰ ਥੋੜ੍ਹੀ ਪਤਲੀ ਲੱਗ ਰਹੀ ਲੇਕਿਨ ਗਾੜ੍ਹੀ ਹੋ ਚੁੱਕੀ ਹੈ। ਹਾਲੇ ਗਰਮ ਗਰਮ ਠੰਡੀ ਹੋਏਗੀ ਨਾ ਤੇ ਹੋਰ ਗਾੜ੍ਹੀ ਹੋ ਜਾਏਗੀ। ਹੁਣ ਫਟਾਫਟ ਕਰ ਦਿੰਦੇ ਉਹਨੂੰ ਸਰਵ। ਲੋ ਜੀ, ਸਾਡੀ ਯਮੀ ਯਮੀ ਟੇਸਟੀ ਜਿਹੀ ਖੀਰ ਬਣ ਕੇ ਤਿਆਰ। ਇਹਨੂੰ ਗਾਰਨਿਸ਼ ਕਰ ਦਾਂਗੇ ਆਪਣੇ ਬਾਰੀਕ ਕੱਟੇ ਡਰਾਈ ਫਰੂਟ ਨਾਲ, ਬਦਾਮ, ਕਾਜੂ ਤੇ ਪਿਸਤੇ ਨਾਲ। ਉੱਪਰ ਨਾਲ ਇਹਨੂੰ ਕੇਸਰ ਧਾਗੇ ਨਾਲ ਅਸੀਂ ਗਾਰਨਿਸ਼ ਕਰਾਂਗੇ ਤਾਂ ਕਿ ਖਾਣੇ 'ਚ ਬਹੁਤ ਹੀ ਟੇਸਟੀ, ਨਾਲ ਨਾ ਇਹ ਦੇਖਣੇ ਨੂੰ ਵਧੀਆ ਬਣ ਕੇ ਤਿਆਰ ਸੋਹਣੀ, ਵਧੀਆ ਸੋਹਣੀ ਲੱਗੇ। ਲੋ ਜੀ, ਸਾਡੀ ਯਮੀ ਯਮੀ ਤੇ ਖੀਰ ਬਣ ਕੇ ਤਿਆਰ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ। sarab ਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਤੇ ਸੱਚ ਮੰਨਿਓ, ਉਹਨੇ ਪਹਿਲੀ ਵਾਰ ਖਾਧੀ, ਉਹਨੇ ਬਹੁਤ ਜ਼ਿਆਦਾ ਤਾਰੀਫ ਕੀਤੀ। ਵੀਡੀਓ ਚੰਗੀ ਲੱਗੇ ਪਲੀਜ਼ ਲਾਈਕ ਕਰਕੇ ਜ਼ਰੂਰ।